ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ ਸਨੀ ਕੁਕਿੰਗ ਦੇ ਵਿੱਚ ਅੱਜ ਆਪਾਂ ਬਣਾ ਰਹੇ ਹਾਂ ਜੀ manchurian. ਤੁਸੀਂ ਦੇਖ ਸਕਦੇ ਹੋ ਜਿਹੜਾ manchurian ਸਾਡਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਜਿੱਦਾਂ ਆਪਾਂ ਰੈਸਟੋਰੈਂਟ ਤੋਂ ਲੈ ਕੇ ਖਾਈਦਾ। ਅਤੇ ਆਓ ਆਪਾਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ। ਬਣਾਉਣ ਵਾਸਤੇ ਸਾਨੂੰ ਗਾਜਰਾਂ ਚਾਹੀਦੀਆਂ, ਧਨੀਆ, ਬੰਦ ਗੋਭੀ, ਪੱਤਾ ਗੋਭੀ, ਅਤੇ ਇਹ ਸਾਰਿਆਂ ਨੂੰ ਆਪਾਂ ਇਸ ਤਰੀਕੇ ਨਾਲ ਲੈ ਕੇ, ਅਤੇ ਜਿਹੜਾ ਧਨੀਆ ਆਪਾਂ ਇਹਨੂੰ ਬਰੀਕ ਬਰੀਕ ਚੋਪ ਕਰ ਲਵਾਂਗੇ, ਅਤੇ ਬੰਦ ਗੋਭੀ ਅਤੇ ਇਹਨੂੰ ਆਪਾਂ ਸਾਰਿਆਂ ਨੂੰ ਕਰ ਲਵਾਂਗੇ ਕੱਦੂਕਸ। ਇਸ ਤਰੀਕੇ ਨਾਲ ਕੱਦੂਕਸ ਕਰਕੇ ਸਾਰੇ ਨੂੰ ਪਹਿਲਾਂ ਕੱਦੂਕਸ ਕਰ ਲੈਣੀ ਆਪਾਂ ਗਾਜਰਾਂ, ਅਤੇ ਉਸ ਤੋਂ ਬਾਅਦ ਜਿਹੜਾ ਆਪਣੀ ਗੋਭੀ ਆ, ਫੁੱਲ ਗੋਭੀ, ਇਹਨੂੰ ਆਪਾਂ ਕੱਦੂਕਸ ਕਰ ਲਵਾਂਗੇ ਇਸ ਤਰੀਕੇ ਨਾਲ ਬਰੀਕ ਬਰੀਕ ਕਰਕੇ ਦੋਨੇ ਚੀਜ਼ਾਂ ਨੂੰ। ਉਸ ਤੋਂ ਬਾਅਦ ਜਿਹੜੀ ਬੰਦ ਗੋਭੀ ਆ, ਇਹਨੂੰ ਵੀ ਆਪਾਂ ਕੱਦੂਕਸ ਕਰ ਲਵਾਂਗੇ ਇਸ ਤਰੀਕੇ ਨਾਲ। ਸਾਰੇ ਨੂੰ ਕੱਦੂਕਸ ਕਰਕੇ ਹੌਲੀ ਹੌਲੀ ਸਾਰੀ, ਹਾਂਜੀ, ਕੱਦੂਕਸ ਕਰਕੇ ਉਸ ਤੋਂ ਬਾਅਦ ਜਿਹੜੇ ਸਾਰੇ ਕੱਦੂਕਸ ਹੋ ਗਏ ਜੀ। ਅਤੇ ਉਸ ਤੋਂ ਬਾਅਦ ਦੇਖ ਸਕਦੇ ਜਿਹੜੀ ਕੱਦੂਕਸ ਸਾਰਾ ਕੁਛ ਹੋ ਗਿਆ, ਅਤੇ ਇਹਨੂੰ ਆਪਾਂ ਸਾਰਿਆਂ ਨੂੰ, ਅਤੇ ਜਿਹੜਾ ਧਨੀਆ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ ਕੱਟ ਦੀ ਮਦਦ ਨਾਲ, ਅਤੇ ਜਿਹੜੀਆਂ ਮਿਰਚਾਂ ਇਹਨੂੰ ਆਪਾਂ ਮਿਕਸੀ ਵਿੱਚ ਕਰ ਲਵਾਂਗੇ। ਅਤੇ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਪਾਣੀ ਹੋਣਾ ਜੀ, ਆਪਾਂ ਇਹਨੂੰ ਹੱਥ ਦੀ ਮਦਦ ਦੇ ਨਾਲ ਹੌਲੀ ਹੌਲੀ ਘੁੱਟ ਕੇ ਅਤੇ ਇਹਨੂੰ ਆਪਾਂ ਨਿਚੋੜ ਲਵਾਂਗੇ, ਅਤੇ ਜਿਹੜਾ ਸਾਰਾ ਪਾਣੀ ਹੈ ਇਹਦਾ ਨਿਚੋੜ ਕੇ ਤਿੰਨੇ ਚੀਜ਼ਾਂ ਦਾ ਇਸ ਤਰੀਕੇ ਨਾਲ ਕੱਢ ਦੇਵਾਂਗੇ ਕਿਸੇ ਡੋਂਗੇ ਦੇ ਵਿੱਚ। ਅਤੇ ਉਸ ਤੋਂ ਬਾਅਦ ਇਹ ਇਸ ਤਰੀਕੇ ਨਾਲ ਡਰਾਈ ਹੋ ਜੂਗੀਆਂ, ਅਤੇ ਇਹਦੇ ਵਿੱਚ ਜਿਹੜਾ ਮਸਾਲਾ ਪਾਉਣਾ ਤੁਹਾਨੂੰ ਦੱਸਾਂਗੇ ਆਪਾਂ ਸਾਰਾ। ਇਸ ਤਰੀਕੇ ਨਾਲ ਡਰਾਈ ਹੋ ਜਾਣੀ ਇਹ, ਇਹਦੇ ਵਿੱਚ ਪਾਣੀ ਨਹੀਂ ਐਡ ਕਰਨਾ ਕਿਉਂਕਿ ਪਾਣੀ ਸਬਜ਼ੀਆਂ ਦੇ ਵਿੱਚ ਬਹੁਤ ਹੁੰਦਾ ਆ ਸਾਰੀਆਂ ਦੇ ਵਿੱਚ। ਇਸ ਤਰੀਕੇ ਨਾਲ ਕਰਕੇ ਅਤੇ ਇਹਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਨਮਕ ਸਵਾਦ ਅਨੁਸਾਰ। ਉਸ ਤੋਂ ਬਾਅਦ ਪਾਵਾਂਗੇ ਆਪਾਂ ਮਸਾਲਾ, ਗਰਮ ਮਸਾਲਾ ਪਾ ਸਕਦੇ, ਜਿਹੜਾ ਤੁਹਾਡੇ ਕੋਲ ਹੋਰ ਮਸਾਲਾ ਹੈਗਾ ਉਹ ਵੀ ਤੁਸੀਂ ਪਾ ਸਕਦੇ ਹੋ ਅਤੇ ਸਵਾਦ ਅਨੁਸਾਰ ਪਾ ਸਕਦੇ ਹੋ। ਉਸ ਤੋਂ ਬਾਅਦ ਹਰੀਆਂ ਮਿਰਚਾਂ ਪਾ ਦੇਵਾਂਗੇ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ, ਅਤੇ ਉਸ ਤੋਂ ਬਾਅਦ ਪਾ ਦੇਵਾਂਗੇ ਧਨੀਆ ਬਰੀਕ ਬਰੀਕ ਕੱਟ ਕੇ। ਇਹ ਸਾਰਿਆਂ ਨੂੰ ਮਿਕਸ ਕਰਕੇ ਹੱਥ ਦੇ ਨਾਲ, ਅਤੇ ਉਸ ਤੋਂ ਬਾਅਦ ਜਦ ਇਹ ਸਾਰੇ ਮਿਕਸ ਹੋ ਗਏ ਅਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਅਰਾਰੋਟ ਪਾਊਡਰ। ਅਰਾਰੋਟ ਪਾਊਡਰ ਪਾਉਣ ਤੋਂ ਬਾਅਦ ਇੱਕ ਕੌਲੀ ਅਰਾਰੋਟ ਪਾਊਡਰ ਦੀ ਪਾ ਦੇਵਾਂਗੇ। ਉਸ ਤੋਂ ਬਾਅਦ ਪਾ ਦੇਵਾਂਗੇ ਇੱਕ ਅੱਧੀ ਕੌਲੀ ਪਾ ਦੇਵਾਂਗੇ ਆਪਾਂ ਮੈਦੇ ਦੀ।
ਮੈਦਾ ਪਾਉਣ ਤੋਂ ਬਾਅਦ ਇੱਕ ਕੌਲੀ ਪਾ ਕੇ ਮੈਦੇ ਦੀ ਅਤੇ ਇਹਨੂੰ ਆਪਾਂ ਨਾ ਚੰਗੀ ਤਰ੍ਹਾਂ ਹੱਥ ਦੀ ਮਦਦ ਦੇ ਨਾਲ ਇਹਨੂੰ ਮਿਕਸ ਕਰ ਲਵਾਂਗੇ ਇਸ ਤਰੀਕੇ ਨਾਲ, ਜਿੱਦਾਂ ਆਪਾਂ ਆਟਾ ਗੁੰਨੀ ਦਾ। ਇਸ ਤਰੀਕੇ ਨਾਲ ਜਿਹੜਾ ਸਾਡਾ ਡੋ ਆ ਤਿਆਰ ਹੋ ਜਾਣਾ, ਜਿੱਦਾਂ ਆਟਾ ਹੁੰਦਾ ਇਸ ਤਰੀਕੇ ਨਾਲ ਤਿਆਰ ਹੋ ਜਾਣਾ। ਇਹ ਪਾਣੀ ਨਹੀਂ ਛੱਡਣਾ ਚਾਹੀਦਾ। ਅਤੇ ਇਸ ਤਰੀਕੇ ਨਾਲ ਇਹਦੇ ਗੋਲ ਗੋਲ ਨਾ ਆਪਾਂ manchurian ਟਾਈਪ ਆਪਾਂ ਰੋਲ ਬਣਾ ਲਵਾਂਗੇ। ਅਤੇ ਗੈਸ ਕਰਾਂਗੇ ਔਨ, ਉੱਪਰ ਰੱਖਾਂਗੇ ਕੜਾਹੀ। ਕੜਾਹੀ ਜਦ ਗਰਮ ਹੋ ਜਾਵੇ ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਰਿਫਾਇੰਡ ਆਇਲ। ਅਤੇ ਰਿਫਾਇੰਡ ਆਇਲ ਪਾਉਣ ਤੋਂ ਬਾਅਦ ਜਦ ਸਾਡਾ ਰਿਫਾਇੰਡ ਆਇਲ ਗਰਮ ਹੋ ਗਿਆ, ਉਸ ਤੋਂ ਬਾਅਦ ਇਹਦੇ ਹੌਲੀ ਹੌਲੀ ਹੱਥ ਦੀ ਮਦਦ ਦੇ ਨਾਲ ਇਹਦੇ ਗੋਲ ਗੋਲ ਪੇੜੇ ਬਣਾ ਲਵਾਂਗੇ ਇਸ ਤਰੀਕੇ ਨਾਲ, ਜਿੱਦਾਂ ਲੱਡੂ ਹੁੰਦੇ ਆ, ਇਸ ਤਰੀਕੇ ਨਾਲ ਹੱਥ ਦੇ ਨਾਲ ਬਣਾ ਲਵਾਂਗੇ ਇਹਨੂੰ। ਸਾਰਿਆਂ ਨੂੰ ਗੋਲ ਗੋਲ ਬਣਾ ਕੇ ਜਦ ਸਾਡੇ ਸਾਰੇ ਇਹ ਤਿਆਰ ਹੋ ਜਾਣ ਤਾਂ ਆਪਾਂ ਇਹਨਾਂ ਨੂੰ ਫਰਾਈ ਕਰ ਲਵਾਂਗੇ। ਇਸ ਤਰੀਕੇ ਨਾਲ ਇਹ ਗੋਲ ਗੋਲ ਬਣ ਜਾਣੇ ਜੀ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਪਲੇਟ ਵਿੱਚ ਕੱਢ ਕੇ ਸਾਰਿਆਂ ਨੂੰ, ਅਤੇ ਇਹਨਾਂ ਨੂੰ ਆਪਾਂ ਇਕੱਲੇ ਇਕੱਲੇ ਜਾਂ ਤੁਸੀਂ ਇਕੱਠੇ ਹੀ ਪਾ ਸਕਦੇ ਆ। ਅਤੇ ਆਪਾਂ ਇਹਨੂੰ ਹੌਲੀ ਹੌਲੀ ਤੇਲ ਦੇ ਵਿੱਚ ਛੱਡਾਂਗੇ ਫਰਾਈ ਹੋਣ ਵਾਸਤੇ। ਸਾਰਿਆਂ ਨੂੰ ਪਾ ਦੇਵਾਂਗੇ ਫਰਾਈ ਹੋਣੇ ਵਾਸਤੇ। ਜਦ ਸਾਡੇ ਸਾਰੇ ਫਰਾਈ ਹੋ ਗਏ, ਇਸ ਤਰੀਕੇ ਨਾਲ ਆਪਾਂ ਸਾਰੇ ਫਰਾਈ ਕਰ ਲੈਣੇ ਆ। ਇਹ ਜ਼ਿਆਦਾ ਜਲਣੇ ਨਹੀਂ ਹੈਗੇ, ਇਹਨਾਂ ਨੂੰ ਹਲਕਾ ਬਰਾਊਨ ਜਿਹਾ ਕਰਨਾ। ਅਤੇ ਜਿਹੜਾ ਗੈਸ ਦਾ ਫਲੇਮ ਆ ਤੁਸੀਂ ਸਲੋ ਮੀਡੀਅਮ ਜਿਹਾ ਰੱਖਣਾ, ਜ਼ਿਆਦਾ ਤੇਜ਼ ਨਹੀਂ ਕਰਨਾ। ਅਤੇ ਜਦ ਸਾਡੇ ਫਰਾਈ ਹੋ ਗਏ ਇਸ ਤਰੀਕੇ ਨਾਲ, ਜਦ ਸਾਡਾ ਕਲਰ ਇਸ ਤਰੀਕੇ ਨਾਲ ਆ ਗਿਆ, ਤਾਂ ਆਪਾਂ ਇਹਨਾਂ ਨੂੰ ਇਸ ਤਰੀਕੇ ਨਾਲ ਤੁਸੀਂ ਦੇਖ ਲੈਣਾ ਧਿਆਨ ਨਾਲ। ਅਤੇ ਇਹਨਾਂ ਨੂੰ ਆਪਾਂ ਕੜਛੀ ਜਾਂ ਤੁਹਾਡੇ ਕੋਲ ਝਰਨੀ ਹੋਵੇ ਜਾਂ ਕੋਈ ਬੜਾ ਚਮਚਾ ਹੋਵੇ, ਤਾਂ ਉਹਦੇ ਨਾਲ ਆਪਾਂ ਇਸ ਤਰੀਕੇ ਨਾਲ ਫਰਾਈ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਫਰਾਈ ਕਰਕੇ ਹੌਲੀ ਹੌਲੀ ਜਿਹੜੇ ਸਾਰੇ ਜਦ ਫਰਾਈ ਹੋ ਜਾਣਗੇ ਅਤੇ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਪਲੇਟ ਦੇ ਵਿੱਚ। ਤੁਸੀਂ ਤੇ ਦੇਖ ਸਕਦੇ ਜਿਹੜੇ ਸਾਡੇ manchurian ਆ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਇੱਕਦਮ ਸੋਫਟ, ਜਿੱਦਾਂ ਰੈਸਟੋਰੈਂਟ ਤੋਂ ਲੈ ਕੇ ਖਾਈਦਾ ਆਪਾਂ। ਅਤੇ ਇਹਨਾਂ ਨੂੰ ਤੁਸੀਂ ਸੌਸ ਦੇ ਨਾਲ ਖਾ ਸਕਦੇ ਹੋ।
ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਅਤੇ ਸ਼ੇਅਰ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਹੋਰ ਇੱਦਾਂ ਦੀਆਂ ਵੀਡੀਓ ਦੇਖਣ ਲਈ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ DM ਕਰਕੇ ਦੱਸ ਸਕਦੇ ਹੋ, ਸੁਝਾਅ ਵਗੈਰਾ ਦੇ ਸਕਦੇ ਹੋ। ਹੋਰ ਤੁਸੀਂ ਕਿਹੜੀ ਚੀਜ਼ 'ਤੇ ਵੀਡੀਓ ਦੇਖਣਾ ਚਾਹੁੰਦੇ ਹੋ? ਧੰਨਵਾਦ।